ਜਾਂਦੀ ਆ ਤੁਹਾਨੂੰ?
ਹਾਂ ਹਾਂ, ਵਧੀਆ ਵਧੀਆ ਜੀ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦਿੰਦੀ ਬਾਈ?
ਦੁੱਧ ਇਹ 20 ਕਿਲੋ ਦੇ ਦਿੰਦੀ ਹੈ ਜੀ।
ਐ ਟੋਰਨ ਨਾਲ ਹੈ?
ਹਾਂਜੀ।
ਠੀਕ ਹੈ ਬਾਈ।
ਵਧੀਆ, ਕੋਈ ਐਡੀ ਨਹੀਂ ਗੱਲ ਹੈਗੀ।
20 ਕਿਲੋ ਦੁੱਧ ਦਿੰਦੀ ਆ ਤੇ ਦਿੰਦੀ ਆ, ਇਹ ਨਹੀਂ ਗੱਲ ਹੈਗੀ ਵੀ ਤੁਹਾਨੂੰ ਕਹਿ ਤਾ ਤੇ ਦਿੰਦੀ ਨਹੀਂ ਹੋਣੀ ਉਰਿੰਦ ਭਾਈ। ਤੇ ਗਾਂ ਚੰਗੀ ਆ ਯਾਰ, ਜਿਹੜੇ ਭਰਾ ਨੇ ਘਰੇ ਰੱਖਣੀ ਆ, ਚੋਣ ਨੂੰ ਲੈਣੀ ਆ, ਦੁੱਧ ਵਾਲੀ ਗਾਂ ਆ, ਨਸਲ ਪ੍ਰਿੰਟ ਵਾਲੀ, ਜਾਤ ਵਾਲੀ, ਕੁਆਲਿਟੀ ਵਾਲੀ ਗਾਂ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੁਰਾਣੀ ਪਿਪਲੀ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ ਮਿੱਤਰੋ। ਜਦੋਂ ਤੁਸੀਂ ਪੱਖੀ ਕਲਾਂ ਤੋਂ ਪੁਰਾਣੀ ਪਿਪਲੀ ਪਿੰਡ ਦੇ ਵਿੱਚ ਐਂਟਰੀ ਕਰਤੀ, ਪਿਪਲੀ ਛੱਪੜ ਵਾਲੇ ਪਾਸੇ ਨੂੰ ਨਹੀਂ ਮੁੜਨਾ ਤੁਸੀਂ। ਤੁਸੀਂ ਸਿੱਧਾ ਮਿੱਤਰੋ ਫਾਟਕਾਂ ਵਾਲੇ ਪਾਸੇ ਨੂੰ ਆ ਕੇ ਸਰਕਾਰੀ ਸਕੂਲ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਜਿਹੜੀ ਸੜਕ ਉਤਰਦੀ ਆ ਥੱਲੇ ਨੂੰ, ਉਹ ਸਿੱਧੀ ਸੜਕ ਬਾਈ ਹੁਣਾਂ ਦੇ ਘਰੇ ਆ ਕੇ ਖਤਮ ਹੁੰਦੀ ਆ ਬਾਈ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਬਾਈ ਹੁਣਾਂ ਦੀ ਗਾਂ ਵਿਕਾਊ ਆ। ਕਿੰਨਵਾਂ ਸੂਆ ਗਾਂ ਆ, ਕੀ ਡਿਟੇਲ ਆ, ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਵਧੀਆ, ਬਹੁਤ ਵਧੀਆ।
ਹੋਰ ਘਰ ਪਰਿਵਾਰ ਸੁਣਾਓ? ਸਿਹਤਾਂ ਠੀਕ ਹੈ ਨਾ ਜੀ?
ਮੈਂ ਨਾ ਚੜ੍ਹਦੀ ਕਲਾ।
ਚਲੋ ਸ਼ੁਕਰ ਹੈ ਰੱਬ ਦਾ ਜੀ। ਅੱਛਾ ਬਾਈ, ਨਾਮ ਦੱਸ ਦਈਏ ਕਿਹੜਾ ਜੀ?
ਨਾਮ ਮੇਰਾ ਰਘਵੀਰ ਸਿੰਘ ਆ ਜੀ।
ਜੀ।
ਗੋਰਾ ਕਹਿੰਦੇ ਇੱਥੇ।
ਗੋਰਾ ਕਹਿੰਦੇ ਪਿੰਡ ਦੇ ਵਿੱਚ।
ਹਾਂਜੀ।
ਅੱਛਾ ਗੋਰੇ ਬਾਈ, ਜਿਹੜੀ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹਦੇ ਹਜੇ ਪਏ ਆ, ਹਫ਼ਤੇ ਨੂੰ ਪਏ ਆ, 5-7 ਦਿਨ ਪਏ ਆ ਜਣੀ।
ਮਤਲਬ 10 ਦਿਨ ਲੈ ਜੂਗੀ ਹਜੇ?
ਹਾਂ ਹਾਂ, ਲੈ ਜਾਊ।
ਚੰਗੀ ਬਣ ਜਾਂਦੀ ਆ ਤੁਹਾਨੂੰ?
ਹਾਂ ਹਾਂ, ਵਧੀਆ ਵਧੀਆ ਜੀ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦਿੰਦੀ ਬਾਈ?
ਦੁੱਧ ਇਹ 20 ਕਿਲੋ ਦੇ ਦਿੰਦੀ ਹੈ ਜੀ।
ਐ ਟੋਰਨ ਨਾਲ ਹੈ?
ਹਾਂਜੀ।
ਠੀਕ ਹੈ ਬਾਈ, ਠੀਕ ਹੈ, ਕੀ ਬਾਤ ਆ। ਅੱਛਾ, ਐਤਕੀ ਫਿਰ ਟੀਕਾ ਚੰਗਾ ਭਰਾਇਆ ਹੋਇਆ ਬਾਈ?
ਹਾਂ, ਟੀਕਾ ਠੀਕ ਭਰਾਇਆ ਜੀ, ਨਾ ਚੰਗਾ ਨਾ ਮਾੜਾ, ਜਿਹਨੇ ਚੰਗਾ ਟੀਕਾ ਭਰਾਇਆ।
ਨਾਰਮਲ ਟੀਕਾ ਰੱਖਿਆ ਹੋਇਆ।
ਹਾਂਜੀ, ਹਾਂਜੀ।
ਠੀਕ ਹੈ ਜੀ। ਅੱਛਾ, ਰੇਟ ਬਾਈ ਕੀ ਰੱਖਿਆ ਹੋਇਆ?
ਰੇਟ ਇਹਦਾ 75,000 ਆ ਜੀ।
ਮਾਣ ਤਾਣ ਥੋੜਾ ਬਹੁਤ ਮੌਕੇ?
ਹਾਂ, ਉਹ ਮੌਕੇ ਤੇ ਹੋ ਜਾਊਗਾ ਜੀ।
ਠੀਕ ਹੈ, ਤੋਰੇ ਮਾੜੇ ਜਿਹੇ ਕੱਢਿਓ ਬਾਹਰ ਨੂੰ ਇਹਨੂੰ। ਸੂਆ ਇਹ ਤੀਜਾ ਸੂੰਦੀ ਆ?
ਹਾਂਜੀ ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ, 20 ਕਿਲੋ ਦੁੱਧ ਟੋਰਾਂ ਵੀ ਮੰਨ ਲਾ ਦੇਣ ਵਾਲਾ ਦੁੱਧ ਦੱਸਿਆ, ਕੋਈ ਇਹ ਨਹੀਂ ਹੈਗਾ ਵੀ 24 25 ਵੀ ਕਹਿ ਦਿੰਦੇ ਤੁਸੀਂ ਮੰਨਣਾ ਸੀਗਾ।
ਹਾਂ, ਵੱਧ ਵੀ ਸਕਦੀ ਆ, ਕੋਈ ਐਡੀ ਨਹੀਂ ਗੱਲ ਹੈਗੀ।
20 ਕਿਲੋ ਦੁੱਧ ਦਿੰਦੀ ਆ ਤੇ ਦਿੰਦੀ ਆ, ਇਹ ਨਹੀਂ ਗੱਲ ਹੈਗੀ ਵੀ ਤੁਹਾਨੂੰ ਕਹਿ ਤਾ ਤੇ ਦਿੰਦੀ ਨਹੀਂ ਹੋਣੀ ਉਰਿੰਦ ਭਾਈ। ਤੇ ਰੇਟ ਹੈਗਾ ਵਾ ਇਹਦਾ 75,000 ਰੁਪਿਆ, ਮੌਕੇ ਦੇ ਵਿੱਚੋਂ ਹੋ ਜਾਊਗਾ ਮਾਣ ਤਾਣ। ਬਾਈ ਦਾ, ਰਘਵੀਰ ਬਾਈ ਦਾ ਨੰਬਰ ਗੋਰੇ ਬਾਈ ਦਾ ਆਪਾਂ ਸਕਰੀਨ ਤੇ ਵੀ ਲਾ ਦਿਆਂਗੇ ਤੇ ਲੈ ਵੀ ਲੈਨੇ ਆ। ਗਾਂ ਚੰਗੀ ਆ ਯਾਰ, ਜਿਹੜੇ ਭਰਾ ਨੇ ਘਰੇ ਰੱਖਣੀ ਆ, ਚੋਣ ਨੂੰ ਲੈਣੀ ਆ, ਦੁੱਧ ਵਾਲੀ ਗਾਂ ਆ, ਨਸਲ ਪ੍ਰਿੰਟ ਵਾਲੀ, ਜਾਤ ਵਾਲੀ, ਕੁਆਲਿਟੀ ਵਾਲੀ ਗਾਂ ਆ। ਮਿੱਤਰੋ ਵੇਖੋ ਥਣ ਮਿੱਤਰੋ, ਫੁੱਟ ਜਿਹੜੀਆਂ ਥਣ ਦੇ ਨਾਲ ਜ਼ਰੂਰ ਹੈਗੀਆਂ ਮਾੜੀਆਂ ਮੋਟੀਆਂ, ਬਾਕੀ ਇਹ ਫੋਟ ਹੁੰਦੀ, ਫੋਟ ਦਾ ਮਤਲਬ ਹੁੰਦਾ ਕਿ ਦਾਗੀ ਆ ਥਣ, ਇਹ ਚੱਲਦੇ ਨਹੀਂਗੇ ਫੋਟਾਂ, ਇਹ ਨਾ ਸੋਚੋ ਵੀ ਚੱਲਦੀਆਂ ਹੋਣਗੀਆਂ, ਬਾਕੀ ਇਕੱਲੇ ਥਣ ਚਾਰੇ ਚੱਲਦੇ ਹਨਾ ਬਾਈ?
ਹਾਂ ਹਾਂ, ਥਣ ਚੱਲਦੇ ਕੋਈ ਹੋਰ।
ਅੱਛਾ ਬਾਈ ਗੋਰੇ ਬਾਈ, ਨੰਬਰ ਕਿੰਨਾ ਆ ਗਿਆ ਬਾਈ?
ਨੰਬਰ ਬਾਈ 78142 20493।
ਜੀ। ਇੱਕ ਵਾਰੀ ਹੋਰ ਬੋਲ ਦੀ।
78142 20493।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਹੈਗੀ ਆ ਪੁਰਾਣੀ ਪਿਪਲੀ, ਜ਼ਿਲ੍ਹਾ ਹੈਗਾ ਵਾ ਫਰੀਦਕੋਟ।